ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਅੱਜ ਆਪਾਂ ਲੱਗੇ ਹਾਂ ਨਵੀਂ ਕੜਾਹੀ ਦਾ ਉਦਘਾਟਨ ਕਰਨ। ਤੇ ਸੀਮੂ ਕਹਿੰਦਾ, ਮੈਨੂੰ ਹਲਵਾ ਬਣਾ ਕੇ ਦਿਓ ਸੂਜੀ ਤੇ ਵੇਸਣ ਦਾ ਮਿਕਸ ਕੜਾਹ। ਆਪਾਂ ਤਾਂ ਕੜਾਹ ਹੀ ਕਹਿ ਦਿੰਦੇ ਹਾਂ, ਪਰ ਆਮ ਲੋਕ ਹਲਵਾ ਕਹਿ ਦਿੰਦੇ ਸੂਜੀ ਤੇ ਵੇਸਣ ਦਾ। ਤੇ ਜਿਹਦੇ ਲਈ ਆਪਾਂ ਇਹ ਕਾਜੂ ਲਏ ਨੇ, ਇਹ ਬਦਾਮ ਲਏ ਨੇ ਤੇ ਇੱਧਰ ਆਪਾਂ ਘਿਓ ਕੱਢ ਕੇ ਰੱਖ ਲਿਆ, ਬਾਕੀ ਘਿਓ ਆ ਪਿਆ ਏ। ਤੇ ਲੋੜ ਮੁਤਾਬਕ ਜੇ ਆਪਾਂ ਨੂੰ ਲੱਗਿਆ, ਦੇਸੀ ਘਿਓ ਦਾ ਕੋਈ ਚੱਕਰ ਨਹੀਂ ਹੁੰਦਾ, ਲੋੜ ਮੁਤਾਬਕ ਜਦੋਂ ਆਪਾਂ ਨੂੰ ਲੋੜ ਪਵੇ ਤੇ ਆਪਾਂ ਉਦੋਂ ਹੀ ਕੱਢ ਕੇ ਵਰਤ ਲੈਂਦੇ ਹਾਂ। ਤੇ ਹੁਣ ਆਪਾਂ ਰੱਖਦੇ ਹਾਂ ਕੜਾਹੀ ਉੱਪਰ। ਲਾਈਟਰ ਕਿੱਧਰ ਗਿਆ? ਤੇ ਲਓ ਜੀ, ਹੁਣ ਆਪਾਂ ਬਾਲ ਦੇਣੀ ਆ ਅੱਗ। ਤੇ ਵਾਹਿਗੁਰੂ ਜੀ। ਤੇ ਆਪਾਂ ਨਵੀਂ ਕੜਾਹੀ 'ਚ ਬਣਾ ਕੇ ਦਿੰਦੇ ਹਾਂ ਹਲਵਾ। ਫਤਿਹ ਕਹਿ ਰਿਹਾ ਸੀਗਾ, ਨਵੀਂ ਕੜਾਹੀ ਦਾ ਉਦਘਾਟਨ ਕਰ ਲਓ। ਮੈਂ ਕਿਹਾ, ਆਹੋ, ਇਹਦਾ ਤੇ ਉਦਘਾਟਨ ਬਹੁਤ ਵੱਡਾ ਕਰਨਾ ਨਾ ਕੜਾਹ ਬਣਾ ਕੇ। ਤੇ ਸੋ ਲਓ ਜੀ, ਇਹ ਆਪਾਂ ਮਾੜਾ ਮਾੜਾ ਇਹਨੂੰ ਆਪਾਂ ਚੰਗੀ ਤਰ੍ਹਾਂ ਧੋਤਾ ਸੀਗਾ, ਪਾਣੀ ਜਿਹਾ ਸੁੱਕ ਲਵੇ ਤੇ ਫਿਰ ਆਪਾਂ ਇਹਦੇ 'ਚ ਪਾਵਾਂਗੇ ਕੜਾਹ। ਹਾਂ, ਕੜਾਹ ਕਹਿੰਦੀ ਹਾਂ, ਦੇਸੀ ਘਿਓ। ਤੇ ਅੱਗ ਨੂੰ ਕਰ ਦਾਂਗੇ ਆਪਾਂ ਸਿਮ। ਘਿਓ ਆਪਾਂ ਨੂੰ ਹੋਰ ਜ਼ਰੂਰਤ ਪਈ ਤੇ ਆਪਾਂ ਪਾ ਲਾਂਗੇ। ਦੇਸੀ ਘਿਓ ਦਾ ਕੋਈ ਉਹ ਚੱਕਰ ਨਹੀਂ ਹੁੰਦਾ ਕਿ ਜ਼ਰੂਰੀ ਆਪਾਂ ਮਤਲਬ ਕਿ ਪਹਿਲਾਂ ਹੀ ਪਾਉਣਾ ਹੈ। ਜ਼ਿਆਦਾਤਰ ਤਾਂ ਪੂਰਾ ਆ ਜਾਂਦਾ, ਪਰ ਜੇ ਨਾ ਆਵੇ ਤੇ ਆਪਾਂ ਚਮਚਾ ਦੋ ਚਮਚੇ ਬਾਅਦ 'ਚ ਪਾ ਸਕਦੇ ਹਾਂ, ਕੋਈ ਬਹੁਤੀ ਵੱਡੀ ਗੱਲ ਨਹੀਂ ਹੁੰਦੀ। ਤੇ ਹੁਣ ਆਪਾਂ ਇਹਨੂੰ ਸਿਮ ਅੱਗ ਤੇ ਹੌਲੀ ਹੌਲੀ ਦੋਨਾਂ ਚੀਜ਼ਾਂ ਨੂੰ ਭੁੰਨਾਂਗੇ। ਹੁਣ ਆਪਾਂ ਇਹਨੂੰ ਸਿਮ ਅੱਗ ਤੇ ਹੌਲੀ ਹੌਲੀ ਭੁੰਨਾਂਗੇ ਤੇ ਇਹ ਬਣੇਗਾ ਬਹੁਤ ਹੀ ਜ਼ਿਆਦਾ ਵਧੀਆ। ਮਤਲਬ ਹੌਲੀ ਹੌਲੀ ਬਿਲਕੁਲ ਸਿਮ ਅੱਗ ਤੇ ਹੀ ਰੱਖੋ, ਇਹਨੂੰ ਤੇਜ਼ ਨਾ ਕਰੋ, ਕਿਉਂਕਿ ਜਿੰਨਾ ਇਹ ਹੌਲੀ ਹੌਲੀ ਭੁੱਜੇਗਾ ਨਾ ਤੇ ਓਨਾ ਹੀ ਆਪਣਾ ਜਿਹੜਾ ਹਲਵਾ ਆ ਨਾ, ਇਹ ਵਧੀਆ ਬਣੂਗਾ। ਤੇਜ਼ ਅੱਗ ਤੇ ਹੁੰਦਾ ਵੀ ਇੱਕਦਮ ਕਈ ਵਾਰੀ ਸੜ ਜਾਂਦਾ ਜਾਂ ਮਤਲਬ ਕੱਚਾ ਰਹਿ ਜਾਂਦਾ। ਤੇ ਇਸ ਕਰਕੇ ਇਹਨੂੰ ਹੌਲੀ ਹੌਲੀ ਸਿਮ ਅੱਗ ਤੇ ਹੀ ਆਪਾਂ ਭੁੰਨਾਂਗੇ। ਤੇ ਕਈ ਲੋਕ ਹੈ ਨਾ, ਜਿੱਦਾਂ ਮਤਲਬ ਕਿ ਮੈਂ ਜਿਵੇਂ ਆਪਾਂ ਗੁਰਦੁਆਰਾ ਸਾਹਿਬ 'ਚ ਪ੍ਰਸ਼ਾਦ ਬਣਾਉਂਦੇ, ਮੈਂ ਇੱਦਾਂ ਪਾਣੀ ਮਤਲਬ ਗਰਮ ਕੀਤਾ ਆ ਵੈਸੇ। ਤੇ ਉੱਦਾਂ ਤੁਸੀਂ ਚਾਸ਼ਨੀ ਦੂਜੀ ਤਰ੍ਹਾਂ ਵੀ ਬਣਾ ਸਕਦੇ ਹੋ ਵਿੱਚ ਖੰਡ ਪਾ ਕੇ, ਤੇ ਉਹ ਆਪਾਂ ਥੋੜ੍ਹਾ ਜਿਹਾ ਪਾਣੀ ਮਿਣ ਕੇ ਬਣਾ ਲੈਂਦੇ ਹਾਂ। ਤੇ ਇਹ ਆਪਾਂ ਜਿਵੇਂ ਮੈਂ ਵੈਸੇ ਖੰਡ ਪਾ ਕੇ ਤੇ ਸਿੰਪਲ ਤਰੀਕੇ ਦੇ ਨਾਲ ਵੀ ਇਹ ਬਣਾ ਲੈਣੀ ਪ੍ਰਸ਼ਾਦ ਵਾਂਗੂ ਤੇ ਬਹੁਤ ਹੀ ਸੋਹਣਾ ਹਲਵਾ ਬਣੂਗਾ। ਬਸ ਗੱਲ ਤੇ ਰਾਜੇ ਇਹਨੂੰ ਭੁੰਨਣ ਦੀ ਆ ਨਾ, ਮਤਲਬ ਇਹ ਭੁੰਨਿਆ ਹੋਣਾ ਚਾਹੀਦਾ, ਪਰਫੈਕਟ ਹੋਣਾ ਚਾਹੀਦਾ। ਨਾ ਤੇ ਵੇਸਣ ਕੱਚਾ ਹੋਣਾ ਚਾਹੀਦਾ ਤੇ ਨਾ ਹੀ ਆਪਣੀ ਸੂਜੀ ਕੱਚੀ ਹੋਣੀ ਚਾਹੀਦੀ ਆ। ਤੇ ਫਿਰ ਉਹ ਕੀ ਹੁੰਦਾ ਵੀ ਕੱਚੇ ਦੀ ਨਾ ਉੱਦਾਂ ਹੀ ਆਪਾਂ ਨੂੰ ਵਾਸ਼ਨਾ ਆਉਂਦੀ ਆ ਵੀ ਕੱਚੇ ਦੀ, ਤੇ ਆਪਣੀ ਸਿਹਤ ਲਈ ਵੀ ਨੁਕਸਾਨਦਾਇਕ ਹੈ। ਤੇ ਇਹ ਬਹੁਤ ਸੋਹਣਾ ਭੁੱਜ ਜਾਏਗਾ। ਜਦੋਂ ਇਹ ਭੁੱਜ ਜਾਏਗਾ, ਐਂ ਜਾਲੀਦਾਰ ਬਣ ਜਾਏਗਾ ਤੇ ਆਪਾਂ ਨੂੰ ਪਰਫੈਕਟ ਪਤਾ ਲੱਗ ਜਾਏਗਾ ਵੀ ਹੁਣ ਆਪਣਾ ਵੇਸਣ ਤੇ ਸੂਜੀ ਭੁੱਜ ਕੇ ਤਿਆਰ ਹੋ ਗਏ ਆ। ਤੇ ਲਾਗੇ ਆਪਾਂ ਖੰਡ ਲੈ ਆਂਦੀ ਆ ਤੇ ਇਹ ਆਪਾਂ ਖੰਡ ਪਾ ਦਾਂਗੇ, ਉੱਪਰੋਂ ਪਾਣੀ ਪਾ ਦਾਂਗੇ ਤੇ ਨਾਲ ਹੀ ਆਪਾਂ ਜਿਹੜੇ ਆਹ ਕਾਜੂ ਤੇ ਬਦਾਮ ਚੀਰ ਕੇ ਰੱਖੇ ਆ, ਨਾਲ ਹੀ ਆਪਾਂ ਇਹ ਪਾ ਦਾਂਗੇ ਤੇ ਇਹ ਆਪਣਾ ਬਹੁਤ ਸੋਹਣਾ ਭੁੱਜ ਕੇ ਤਿਆਰ ਹੋ ਜਾਏਗਾ ਤੇ ਐਂ ਬਣ ਜਾਏਗਾ ਬਹੁਤ ਹੀ ਜ਼ਿਆਦਾ ਵਧੀਆ। ਇਹ ਸਿੰਪਲ ਤਰੀਕੇ ਨਾਲ ਅਣਜਾਣ ਤੋਂ ਅਣਜਾਣ ਬੰਦਾ ਵੀ, ਜਿੱਦਾਂ ਕਈ ਬੀਬੀਆਂ ਹੈ ਨਾ ਕੜਾਹ ਬਣਾਉਣ ਤੋਂ ਵੀ ਡਰਦੀਆਂ ਰਹਿੰਦੀਆਂ, ਜਾਂ ਕੱਚਾ ਨਾ ਰਹਿ ਜਾਏ ਜਾਂ ਕਿਸ ਤਰ੍ਹਾਂ, ਇਸ ਤਰ੍ਹਾਂ ਨਹੀਂ ਹੁੰਦਾ। ਲਓ ਜੀ, ਇਹ ਆਪਣਾ ਹੌਲੀ ਹੌਲੀ ਇਸ ਤਰ੍ਹਾਂ ਨਾ ਗਰਮ ਹੋ ਰਿਹਾ, ਦੇਖੋ ਵੀ ਭੁੱਜ ਰਿਹਾ ਵਾ, ਬਹੁਤ ਹੀ ਸੋਹਣਾ ਭੁੱਜ ਰਿਹਾ ਵਾ। ਤੇ ਇਹਨੂੰ ਆਪਾਂ ਘੱਟੋ ਘੱਟ 5-7 ਮਿੰਟ ਤਾਂ ਆਰਾਮ ਨਾਲ ਲੱਗ ਜਾਂਦੇ, 10 ਮਿੰਟ ਵੀ ਲੱਗ ਜਾਂਦੇ ਆ, ਜਿਵੇਂ ਸਿਮ ਆ ਨਾ ਅੱਗ। ਤੇ ਇਹਨੂੰ ਆਪਾਂ ਆਰਾਮ ਨਾਲ ਹੌਲੀ ਹੌਲੀ ਭੁੰਨਾਂਗੇ ਤੇ ਇਹ ਬਹੁਤ ਸੋਹਣਾ ਬਣੂਗਾ। ਫਿਰ ਇਹਦੇ ਵਿੱਚ ਕਾਹਲੇ ਨਹੀਂ ਪੈਣਾ, ਬਿਲਕੁਲ ਆਰਾਮ ਨਾਲ ਇਹਨੂੰ ਹੌਲੀ ਹੌਲੀ ਭੁੰਨਣਾ ਆ। ਤੇ ਪਾਣੀ ਤੇ ਆਪਣਾ ਗਰਮ ਆ ਤੇ ਬਸ ਇਹ ਹੁਣ ਭੁੱਜ ਗਿਆ ਆ, ਭੁੱਜ ਬਿਲਕੁਲ, ਬਸ ਮਾੜਾ ਜਿਹਾ ਹੀ ਫਰਕ ਰਹਿ ਗਿਆ ਬਿਲਕੁਲ ਇਹਦੀ। ਆਹ ਦੇਖੋ, ਭੁੱਜਿਆ ਹੀ ਪਿਆ ਆ, ਆਹ ਦੇਖੋ, ਭੁੱਜਿਆ ਪਿਆ ਆ। ਤੇ ਤੇਰੇ ਉੱਪਰ ਨਾ ਛਿੱਟ ਪੈ ਜੇ। ਤੇ ਆਹ ਦੇਖੋ, ਬਿਲਕੁਲ ਭੁੱਜਿਆ ਪਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਖੰਡ। ਹਾਂ, ਖੰਡ ਆਪਾਂ ਲਈ ਸੀਗੀ, ਮਤਲਬ ਕਿ ਜਿਵੇਂ ਇਹ ਅੱਧੀ ਅੱਧੀ ਕੌਲੀ ਸੀਗੇ ਨਾ, ਅੱਧੀ ਤੋਂ ਮਾੜਾ ਜਿਹਾ ਵੱਧ ਸੀਗੇ, ਤੇ ਇਹਦੇ ਲਈ ਆਪਾਂ ਨੂੰ ਇੰਨੀ ਖੰਡ ਬਹੁਤ ਆ। ਤੇ ਇਹਦੇ ਲਈ ਆਪਾਂ ਆਹ ਕੌਲੀ ਭਰ ਕੇ ਲਈ ਆ ਖੰਡ ਦੀ, ਤੇ ਕਿਉਂਕਿ ਉਹ ਪੌਣੀ ਪੌਣੀ ਕੌਲੀ ਸੀਗੇ, ਪੌਣੀ ਤੋਂ ਵੀ ਘੱਟ ਹੀ ਸੀਗੇ ਜਾਣੀ। ਤੇ ਇਹ ਹੁਣ ਆਪਣਾ ਬਿਲਕੁਲ ਭੁੱਜ ਗਿਆ ਆ ਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਖੰਡ। ਫਤਿਹ ਖੰਡ ਚੋਰੀ ਚੁੱਕ ਕੇ ਖਾ ਗਿਆ। ਤੇ ਲਓ ਜੀ, ਇਹ ਹੁਣ ਆਪਾਂ ਪਾ ਦਿੰਨੇ ਆ ਖੰਡ। ਫਤਿਹ, ਹੁਣ ਤੂੰ ਥੋੜ੍ਹਾ ਜਿਹਾ ਪਰੇ ਹੋ ਜਾ ਪੁੱਤਰ, ਛਿੱਟਾਂ ਪੈਣਗੀਆਂ ਤੇਰੇ ਤੇ। ਆਹ ਆਪਾਂ ਪਾਤੀ ਖੰਡ ਤੇ ਨਾਲ ਹੀ ਆਪਾਂ ਪਾ ਦਾਂਗੇ ਪਾਣੀ।
ਲੋੜ ਮੁਤਾਬਕ ਜਿੰਨੀ ਜਿੰਨੀ ਆਪਾਂ ਨੂੰ ਲੋੜ ਹੋਊਗੀ ਨਾ, ਓਨਾ ਓਨਾ ਆਪਾਂ ਪਾਣੀ ਪਾਈ ਜਾਣਾ, ਕਿਉਂਕਿ ਸੂਜੀ ਨੇ ਫੁੱਲਣਾ ਹੁੰਦਾ ਹੈ। ਤੇ ਹੌਲੀ ਹੌਲੀ ਆਪਾਂ ਇਸ ਤਰ੍ਹਾਂ ਪਾਣੀ ਪਾਈ ਜਾਵਾਂਗੇ ਤੇ ਇਹਨੂੰ ਕਰੀ ਜਾਵਾਂਗੇ, ਹਿਲਾਈ ਜਾਵਾਂਗੇ। ਹਾਂਜੀ, ਆਹ ਦੇਖੋ, ਆਪਣਾ ਹਲਵਾ ਬਣ ਕੇ ਹੋ ਗਿਆ ਤਿਆਰ। ਇਹਦੇ ਵਿੱਚ ਆਪਾਂ ਆਹ ਡਰਾਈ ਫਰੂਟ ਪਾ ਲਏ ਨੇ। ਤੇ ਜਦੋਂ ਆਪਣਾ ਹਲਵਾ ਐਨ ਕੜਾਹੀ ਦੇ ਨਾਲੋਂ, ਕੜਛੀ ਦੇ ਨਾਲ ਐਨ ਭੱਜਣ ਲੱਗ ਜਾਵੇ ਤੇ ਐਸ ਤਰ੍ਹਾਂ ਦੇ ਬੇਸ ਵਿੱਚ ਆ ਜਾਵੇ, ਮਤਲਬ ਕਿ, ਤੇ ਉਦੋਂ ਆਪਣਾ ਹਲਵਾ ਹੁੰਦਾ ਪਰਫੈਕਟ ਤਿਆਰ। ਇਹ ਆਪਾਂ ਡਰਾਈ ਫਰੂਟ ਤੋਂ ਬਿਨਾਂ ਕੱਢਿਆ ਸੀਗਾ, ਕਿਉਂਕਿ ਕਈ ਵਾਰੀ ਕੋਈ ਬਜ਼ੁਰਗ ਬੰਦਾ ਨਹੀਂ ਖਾ ਸਕਦਾ ਡਰਾਈ ਫਰੂਟ, ਹੈ ਨਾ, ਆਪਾਂ ਨਹੀਂ ਦੇਣੇ ਹੁੰਦੇ ਤੇ ਮਜਬੂਰੀ ਹੁੰਦੀ ਆ। ਇਸ ਕਰਕੇ ਇਹ ਆਪਾਂ ਪਹਿਲਾਂ ਇਹਦੇ 'ਚ ਪਲੇਟ 'ਚ ਕੱਢ ਕੇ ਤੇ ਉਸ ਤੋਂ ਬਾਅਦ ਤੇ ਉਂਝ ਤੁਸੀਂ ਦੇਖੋ ਵੀ ਇਹ ਹਲਵਾ ਕਿੰਨਾ ਜ਼ਿਆਦਾ ਸੋਹਣਾ ਬਣਿਆ ਹੈ। ਆਹ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਬਣਿਆ, ਐਨ ਪੂਰੀ ਤਰ੍ਹਾਂ ਨਾਲ ਭੁੱਜ ਗਿਆ ਵਾ ਤੇ ਇੱਧਰ ਵੀ ਆਪਣਾ ਪੂਰੀ ਤਰ੍ਹਾਂ ਨਾਲ ਤਿਆਰ ਹੋ ਗਿਆ ਹੈ। ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੇ ਜਿਸ ਤਰ੍ਹਾਂ ਪਿਆਰ ਕਰਦੇ ਹੋ, ਉਸੇ ਤਰ੍ਹਾਂ ਪਿਆਰ ਕਰਦੇ ਰਹੋ, ਚੈਨਲ ਨੂੰ ਉਸੇ ਤਰ੍ਹਾਂ ਹੀ ਸਬਸਕ੍ਰਾਈਬ ਕਰਦੇ ਚੱਲੋ। ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ। ਲੈ ਸਿੰਮੂ, ਖਾ ਲਾ, ਆ ਲੈ ਲਾ ਵੇਸਣ ਤੇ ਸੂਜੀ ਦਾ ਕੜਾਹ। ਲੈ ਸਿੰਮੂ, ਚੁੱਕ ਖਾ ਹੁਣ ਇਹਨੂੰ, ਦੇਖ ਕਿੰਨਾ ਵਧੀਆ ਬਣਿਆ।